ਇੱਕ ਮੈਨੂੰ ਡੀਸੀ ਸਾਹਿਬ ਨੇ ਹੁਣੇ ਹੋਰ ਇਨਫੋਰਮੇਸ਼ਨ ਦਿੱਤੀ, ਜਿਹੜੀ ਅੱਜ ਮੀਟਿੰਗ 'ਚ ਡਿਸਕਸ ਹੋਇਆ, ਕਿ ਜਿਹੜੇ Beggars ਹੈਗੇ ਆ, ਬੱਚੇ ਆ, ਬੈਗਿੰਗ ਕਰਦੇ ਆ, ਉਹਨਾਂ ਦੇ ਡੀਐਨਏ ਟੈਸਟਿੰਗ ਚਾਲੂ ਕਰ ਰਹੇ ਆ ਕਿ ਵਾਕਈ ਉਹ ਆਪਣੇ ਪੇਰੈਂਟਸ ਕੋਲ ਰਹਿ ਰਹੇ ਆ ਜਾਂ ਨਹੀਂ ਰਹਿ ਰਹੇ ਆ, ਕੋਈ ਜ਼ਬਰਦਸਤੀ ਰਹਿ ਰਹੇ ਆ। ਫਿਰ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਮਤਲਬ ਕਿ ਸਟੈਪਸ ਲਵਾਂਗੇ, ਜੋ ਵੀ ਕਰਾਂਗੇ। ਇਹ ਮਤਲਬ ਪੂਰੇ ਲੁਧਿਆਣੇ ਸ਼ਹਿਰ 'ਚ ਮੁਹਿੰਮ ਚੱਲ ਚੱਲੇਗੀ ਔਰ ਇਹ ਜੋ ਹੋ ਸਕੇਗਾ ਇਹਨੂੰ ਜਲਦੀ ਤੋਂ ਜਲਦੀ ਇਹਦਾ ਕੋਈ ਇਲਾਜ ਲੱਭਾਂਗੇ। ਇੱਕ ਜਿਹੜੇ ਚਾਰ ਪੁਲ ਬਣ ਰਹੇ ਆ, ਉਹ ਮੈਂ ਦੱਸ ਚੁੱਕਾ ਨਾ?
ਜੀ।
ਚਾਰ ਪੁਲਾਂ ਦੇ ਦੱਸਤਾ ਨਹਿਰ ਦੇ। ਇਹ ਕੀ ਹੈਗਾ ਸੀ? ਇੱਕ ਐਜੂਕੇਸ਼ਨ ਤੇ ਵੀ ਡਿਸਕਸ ਹੋਇਆ। ਪਿੱਛੇ ਬੈਂਸ ਸਾਹਿਬ ਆਏ ਸੀ ਤੇ ਉਦੋਂ ਚਾਰ ਪੰਜ ਸਕੂਲਾਂ 'ਚ ਪੈਸੇ ਦੇ ਕੇ ਗਏ ਸੀ। ਹੈਬੋਵਾਲ ਦਾ ਸਕੂਲ ਸੀ, ਜਵਾਹਰ ਕੈਂਪ ਸੀ, ਜਵੱਦੀ ਦੇ ਸਕੂਲ ਸੀਗੇ। ਉਹ ਮੈਂ ਮਿਨਿਸਟਰ ਸਾਹਿਬ ਨਾਲ ਹੁਣੇ ਗੱਲ ਕੀਤੀ ਹੈ ਤੇ ਉਹਨਾਂ ਨੇ ਅਸ਼ੋਰ ਕੀਤਾ ਕਿ ਉਹ ਸਾਰੇ ਪੈਸੇ ਅਗਸਤ 'ਚ ਆ ਜਾਣਗੇ ਔਰ ਕੰਮ ਚਾਲੂ ਹੋ ਜਾਏਗਾ। ਇਹ ਅੱਜ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ। ਜੇ ਤੁਹਾਡੇ ਕਿਸੇ ਦੇ ਕੋਈ ਸਵਾਲ ਹੈ, ਤੁਸੀਂ ਦੱਸੋ।
ਸਰ, ਐਨਜੀਟੀ ਵੱਲੋਂ ਡਾਇਰੈਕਸ਼ਨ ਸੀਗੀਆਂ ਡਾਈਂਗ ਇੰਡਸਟਰੀਜ਼ ਨੂੰ ਕਿ ਆਪਣੇ ਜਿਹੜੇ ਸੀਈਟੀਪੀਜ਼ ਨੇ ਉਹ ਕਲੋਜ਼ ਕਰੋ, because continuously ਜਿਹੜਾ ਹੈਗਾ ਉਹਨਾਂ ਡੰਪ ਤੁਹਾਡੇ ਨਾਲੇ ਦੇ ਵਿੱਚ ਜਾ।